ਤੇ ਜਨਾਨੀਆਂ ਦੇ ਸਿਰ ਜਿਹੜੇ ਨੇ ਵੱਢ ਵੱਢ ਕੇ ਇਹਨਾਂ ਨੇ ਨੇਜ਼ਿਆਂ ਤੇ ਟੰਗੇ, ਦਹਿਸ਼ਤ ਪਾਈ ਤੇ ਹੁਣ ਸਿੱਖ ਪੰਜਾਬ ਦੀ ਧਰਤੀ ਤੇ ਰਹਿਣ ਆਹ ਕੋਈ ਨਹੀਂ ਦਿੱਤਾ। ਦਿੱਲੀ ਖੜਿਆ ਗਿਆ। ਦਿੱਲੀ ਵਿੱਚ ਬਹੁਤ ਵਿਲੱਖਣ ਢੰਗ ਦੇ ਨਾਲ ਜ਼ੁਲਮ ਕਰ ਕਰਕੇ ਇਹਦੇ ਨਾਲ ਦੇ ਸਿੰਘਾਂ ਨੂੰ ਇੱਕ ਇੱਕ ਕਰਕੇ ਸ਼ਹੀਦ ਕੀਤਾ ਵੀ ਬਾਬਾ ਬੰਦਾ ਸਿੰਘ ਬਹਾਦਰ ਆਪਣੇ ਸਿਧਾਂਤ ਤੋਂ ਡੋਲ ਜਾਵੇ, ਆਪਣੇ ਧਰਮ ਤੋਂ ਡੋਲ ਜਾਵੇ। ਅਖੀਰ ਇਹਦਾ ਬਹੁਤ ਛੋਟਾ ਜਿਹਾ ਬੇਟਾ ਸੀ, 2.5, 2.75 ਸਾਲ ਦਾ, ਉਹਦਾ ਕਲੇਜਾ ਕੱਢ ਕੇ ਇਹਦੇ ਮੂੰਹ ਵਿੱਚ ਦੇ ਦਿੱਤਾ ਵੀ ਇਹ ਕੰਬ ਉੱਠੂਗਾ। ਪਰ ਐਡਾ ਇਹ ਭਿਆਨਕ ਜ਼ੁਲਮ ਦੇ ਬਾਵਜੂਦ ਵੀ ਬਾਬਾ ਬੰਦਾ ਸਿੰਘ ਬਹਾਦਰ ਜਿਹੜਾ ਵਾ ਉਹ ਅਡੋਲ ਰਿਹਾ। ਉਹਦਿਆਂ ਸਰੀਰ ਨੂੰ ਜਮੂਰਾਂ ਦੇ ਨਾਲ ਮਾਸ ਨੂੰ ਹੱਡੀਆਂ ਨਾਲੋਂ ਵੱਖਰਾ ਕੀਤਾ ਗਿਆ, ਨਹੁੰ ਖਿੱਚ ਲਏ ਗਏ, ਅੱਖਾਂ ਵਿੱਚ ਤੱਕਲੇ ਤਾ ਕੇ ਜਿਹੜੇ ਨੇ ਅੱਖਾਂ ਦੇ ਵਿੱਚ ਫੇਰੇ ਗਏ। ਇਹੋ ਜਿਹਾ ਜ਼ੁਲਮ ਕੀਤਾ ਜਿਹੜਾ ਨਾ ਸੁਣਿਆ ਜਾਂਦਾ ਤੇ ਨਾ ਦੇਖਿਆ ਜਾਂਦਾ। ਪਰ ਬਾਬਾ ਬੰਦਾ ਸਿੰਘ ਬਹਾਦਰ ਆਖਰੀ ਸਾਹ ਤੱਕ ਗੁਰੂ ਗੋਬਿੰਦ ਸਿੰਘ ਜੀ ਦੇ ਚਰਨਾਂ ਨਾਲ ਜੁੜਿਆ ਰਿਹਾ ਤੇ ਇੱਕ ਮਹਾਨ ਸ਼ਹੀਦ ਬਣ ਕੇ ਇਸ ਸੰਸਾਰ ਤੋਂ ਗਿਆ। ਅੱਜ ਉਹਦੀ ਯਾਦ ਵਿੱਚ ਇਹ ਮੇਲਾ ਜਿਹੜਾ ਵਾ ਇੱਥੇ ਹੋ ਰਿਹਾ। ਅੱਜ ਹਜ਼ਾਰਾਂ ਲੋਕ ਨਤਮਸਤਕ ਹੁੰਦੇ ਨੇ ਇੱਥੇ। ਬਹੁਤ ਸਾਰੇ ਢਾਡੀ ਰਾਗੀ ਜਥੇ ਆਉਂਦੇ ਨੇ, ਜੋ ਮੇਲਿਆਂ ਵਿੱਚ ਪੰਘੂੜੇ ਤੇ ਹੋਰ ਚੀਜ਼ਾਂ ਆਉਂਦੀਆਂ ਨੇ, ਉਹ ਵੀ ਤੁਹਾਨੂੰ ਦੇਖਣ ਵਿੱਚ ਮਿਲਦੀਆਂ ਨੇ। ਦਿਨੋਂ ਦਿਨ ਜਿਹੜਾ ਮੇਲਾ ਇਹ ਵੱਧਦਾ ਜਾ ਰਿਹਾ ਵਾ। ਔਰ ਇੱਥੇ 12 ਵਿੱਚ ਸਨ ਵਿੱਚ ਇੱਥੇ ਕਾਲਜ ਖੋਲ੍ਹਿਆ ਗਿਆ, ਜਿਹੜਾ ਡਿਗਰੀ ਕਾਲਜ ਆ ਤੇ ਸਕੂਲ ਵੀ ਹੈ, ਪਬਲਿਕ ਸਕੂਲ ਵੀ ਹੈ ਬਾਬਾ ਅਜੇ ਸਿੰਘ ਦੇ ਨਾਂ ਤੇ। ਔਰ ਹੁਣ ਬਹੁਤ ਸ਼ਾਨਦਾਰ ਜਿਹੜਾ ਵਾ ਇੱਥੇ ਕਿਲ੍ਹਾ ਬਣਾਇਆ ਜਾ ਰਿਹਾ ਵਾ, ਜਿਹੜਾ ਕਿ ਬੜੀ ਜੰਗੀ ਪੱਧਰ ਤੇ ਕੰਮ ਜਿਹੜਾ ਵਾ ਸ਼ੁਰੂ ਆ। ਤੇ ਇੱਕ ਇਤਿਹਾਸਕ ਸਥਾਨ ਹੈ ਤੇ ਇਤਿਹਾਸਕ ਤੌਰ ਤੇ ਹੀ ਬਣਾਇਆ ਜਾ ਰਿਹਾ ਵਾ। ਮੈਂ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦਾ ਵਾਂ ਵੀ ਇਸ ਅਣਗੌਲੇ ਥਾਂ ਨੂੰ ਉਹਨਾਂ ਨੇ ਬੜੇ ਵਧੀਆ ਢੰਗ ਨਾਲ ਬਾਦਲ ਸਾਹਿਬ ਦੇ ਉਪਰਾਲੇ ਨਾਲ ਇਹ ਸ਼ੁਰੂ ਕੀਤਾ ਵਾ, ਉੱਥੇ ਮੈਂ ਇਲਾਕੇ ਦੀਆਂ ਸੰਗਤਾਂ ਨੂੰ ਅਪੀਲ ਕਰਨਾ ਵਾਂ ਕਿ ਕਾਰ ਸੇਵਾ ਵਾਲੇ ਸੰਤਾਂ ਦੀ ਵੱਧ ਚੜ੍ਹ ਕੇ ਮਦਦ ਕਰੋ, ਤਾਂ ਕਿ ਇਹਦੇ ਵਿੱਚ ਸਾਡਾ ਦਸਵੰਧ ਪੈ ਕੇ ਕਿਲ੍ਹਾ ਬਣੇ ਤੇ ਲੋਕ ਇਹਨੂੰ ਦੂਰੋਂ ਦੂਰੋਂ ਵੇਖਣ ਆਉਣ।
ਹਾਂਜੀ ਜਥੇਦਾਰ ਜੀ, ਅੱਜ ਜੋ ਨੌਜਵਾਨ ਪੀੜ੍ਹੀ ਸਾਡੀ ਜਿਹੜੀ ਆ, ਉਹ ਦਿਨੋਂ ਦਿਨ ਨਸ਼ਿਆਂ ਦੇ ਵਿੱਚ ਧੱਸਦੀ ਜਾ ਰਹੀ ਆ। ਅੱਜ ਦੇ ਸ਼ੁਭ ਦਿਹਾੜੇ ਤੇ ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਮੈਂ ਇਹ ਸਮਝਦਾ ਵਾਂ, ਸਰਕਾਰਾਂ ਇਸ ਕੰਮ 'ਚ ਫੇਲ ਹੋ ਗਈਆਂ ਨੇ, ਲੇਕਿਨ ਮੈਂ ਬੱਚਿਆਂ ਨੂੰ ਅਪੀਲ ਕਰਾਂਗਾ ਕਿ ਉਹ ਗੁਰੂ ਨਾਲ ਜੁੜਨ।
ਗੁਰੂ ਦੇ ਸਿਧਾਂਤ ਨਾਲ ਜੁੜਨ, ਗੁਰੂ ਦੇ ਯੋਧਿਆਂ ਦੀਆਂ ਵਾਰਾਂ ਸੁਣਨ ਤੇ ਅੰਮ੍ਰਿਤਧਾਰੀ ਬਣਨ ਤੇ ਨਸ਼ਿਆਂ ਤੋਂ ਬਚਣ ਤੇ ਪੰਜਾਬ ਦੀ ਜਵਾਨੀ ਜਿਹੜੀ ਹੈ ਉਹ ਫੇਰ ਵਸਦੀ ਰਸਦੀ ਜਿਹੜੀ ਹੈ ਉਹਨੂੰ ਬਣਾਈਏ ਤੇ ਪੰਜਾਬ ਜਿਹੜਾ ਵਾ ਇਹ ਬੁਲੰਦੀਆਂ ਤੇ ਜਾਵੇ।
ਹਾਂਜੀ ਜਥੇਦਾਰ ਜੀ, ਅੱਜ ਜੋ ਜੋੜ ਮੇਲਾ ਮਨਾਇਆ ਜਾ ਰਿਹਾ, ਧਾਰਮਿਕ ਜਥੇਬੰਦੀਆਂ ਜੋ ਆ ਇੱਥੇ ਪਹੁੰਚੀਆਂ ਨੇ, ਰਾਗੀ ਢਾਡੀ ਕੀਰਤਨ ਜਥੇ ਹੋ ਰਹੇ ਆ ਤੇ ਸ਼ਾਮ ਦੇ ਵੇਲੇ ਜੋ ਖੇਡਾਂ ਦਾ, ਜੋ ਕਬੱਡੀ ਦਾ ਘੋਲ ਦਾ ਉਹ ਵੀ, ਉਹਦੇ ਬਾਰੇ ਵੀ ਦੱਸ ਦਿਓ।
ਇਹ ਸਾਰਾ ਦਿਨ ਜਥੇ ਆਉਂਦੇ ਰਹਿਣੇ ਨੇ। ਢਾਡੀ ਰਾਗੀ ਸਿੰਘ ਜਿਹੜੇ ਨੇ ਇਹ ਇਤਿਹਾਸ ਦੀਆਂ ਵਾਰਾਂ ਜਿਹੜੀਆਂ ਨੇ ਉਹ ਲਾਉਣਗੇ, ਲੋਕ ਸਿੱਖ ਇਤਿਹਾਸ ਨਾਲ ਜੁੜਨਗੇ ਤੇ ਸ਼ਾਮ ਨੂੰ ਜਿਹੜੀ ਹੈ ਬਹੁਤ ਸ਼ਾਨਦਾਰ ਕਬੱਡੀ ਦਾ ਮੈਚ ਹੋ ਰਿਹਾ ਵਾ ਤੇ ਉਹ ਮੈਚ ਜਿਹੜੇ ਨੌਜਵਾਨ ਵੇਖਣਗੇ ਤੇ ਨੌਜਵਾਨਾਂ ਵਿੱਚ ਜੋਸ਼ ਆਵੇਗਾ।
ਹਾਂਜੀ ਜਥੇਦਾਰ ਜੀ, ਜੋ ਖਿਡਾਰੀ ਜੇ ਜੇਤੂ ਖਿਡਾਰੀਆਂ ਨੂੰ ਇਨਾਮ ਵੰਡ ਵੀ ਕੀਤੇ ਜਾਣਗੇ?
ਹਾਂ, ਇਨਾਮ ਵੀ ਦਿੱਤੇ ਜਾਣਗੇ, ਇੰਡੀਵਿਜੂਅਲ ਤੌਰ ਤੇ ਵੀ ਦਿੱਤੇ ਜਾਣਗੇ, ਇਕੱਠੀ ਟੀਮਾਂ ਨੂੰ ਵੀ ਦਿੱਤੇ ਜਾਣਗੇ।
ਧੰਨਵਾਦ ਜੀ।
ਤੁਹਾਨੂੰ ਹੁਣ ਚਾਹ ਪਾਣੀ।
ਗੜ੍ਹੀ ਬਾਬਾ ਬੰਦਾ ਸਿੰਘ ਬਹਾਦਰ ਗੁਰਦਾਸ ਨਗਰ ਸਾਲਾਨਾ ਜੋੜ ਮੇਲਾ ਮਨਾਇਆ ਜਾ ਰਿਹਾ, ਉਸ ਦੇ ਸੰਬੰਧ ਵਿੱਚ ਦੱਸ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਮਹਾਨ ਜੋੜ ਮੇਲਾ ਸੱਚਖੰਡ ਵਾਸੀ ਜਥੇਦਾਰ ਬਾਬਾ ਗੁਰਦੇਵ ਸਿੰਘ ਜੀ ਨੇ 25 ਤੋਂ 27 ਚੇਤ ਤੇ 7 ਤੋਂ 9 ਅਪ੍ਰੈਲ ਦਾ ਮੇਲਾ ਉਹਨਾਂ ਮਹਾਂਪੁਰਖਾਂ ਚਲਾਇਆ ਸੀ। ਉਸੇ ਮਰਜ਼ਾਦਾ ਮੁਤਾਬਕ ਇਹ ਜੋੜ ਮੇਲਾ ਹਰ ਸਾਲ ਮਨਾਇਆ ਜਾਂਦਾ ਹੈ। ਐਤਕਾਂ ਵੀ ਮੇਰੇ ਜਥੇਦਾਰ ਬਾਬਾ ਬਲਵਿੰਦਰ ਸਿੰਘ ਜੀ ਤਰਨਾ ਦਲ ਮਹਿਤਾ ਚੌਂਕ ਵਾਲੇ, ਉਹਨਾਂ ਦੀ ਰਹਿਨੁਮਾਈ ਥੱਲੇ ਚੜ੍ਹਦੀਆਂ ਕਲਾ ਨਾਲ ਮਨਾਇਆ ਜਾ ਰਿਹਾ ਹੈ। ਇੱਥੇ ਸਾਰੇ ਦਲਾਂ ਦੇ ਸਿੰਘ, ਸਾਰੇ ਦਲ ਦੇ ਜਥੇਦਾਰ ਇਸ ਜੋੜ ਮੇਲੇ ਤੇ ਪਹੁੰਚੇ ਨੇ। ਇਹ ਮਹਾਨ ਜੋੜ ਮੇਲਾ ਉਹ ਸ਼ਹੀਦ ਬਾਬਾ ਬੰਦਾ ਸਿੰਘ ਦੀ ਯਾਦ ਨੂੰ ਮਨਾਇਆ ਜਾਂਦਾ ਹੈ। ਚੜ੍ਹਦੀਆਂ ਕਲਾ ਦੇ ਨਾਲ ਸੱਚਖੰਡ ਵਾਸੀ ਜਥੇਦਾਰ ਬਾਬਾ ਤਰਸੇਮ ਸਿੰਘ ਜੀ ਲੰਮਾ ਸਮਾਂ ਇੱਥੇ ਸੇਵਾ ਕਰਕੇ ਇਹਨਾਂ ਪੜਾਵਾਂ ਦੇ ਉੱਤੇ ਉਹ ਸ਼ਹੀਦ ਬਾਬਾ ਬੰਦਾ ਸਿੰਘ ਦਾ ਜੋੜ ਮੇਲਾ ਮਨਾਉਂਦੇ ਰਹੇ ਆ। ਗੁਰੂ ਕੀ ਸੰਗਤਾਂ ਦਾ ਹੜ੍ਹ ਆਇਆ ਪਿਆ ਹੈ। ਹਰ ਸਾਲ ਚੜ੍ਹਦੀਆਂ ਕਲਾ ਦੇ ਨਾਲ ਇਹ ਜੋੜ ਮੇਲਾ ਜਿਹੜਾ ਹੈ, ਬਾਬਾ ਬੰਦਾ ਸਿੰਘ ਦੇ ਬਹਾਦਰ ਦਾ ਜੋੜ ਮੇਲਾ ਮਨਾਇਆ ਜਾਂਦਾ ਹੈ। ਗੁਰੂ ਕੀ ਸੰਗਤਾਂ ਚ ਵੱਧ ਚੜ੍ਹ ਕੇ ਇਹ ਜੋੜ ਮੇਲੇ ਵਿੱਚ ਸੇਵਾ ਕਰਦੀਆਂ ਨੇ, ਚੜ੍ਹਦੀ ਕਲਾ ਨਾਲ ਮਨਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ।